ਪਰ ਇਨਸਾਨ ਉਹੀ ਵੱਡਾ ਹੈ ਜਿਹੜਾ ਆਪਣੇ ਪਰਿਵਾਰ ਦੇ ਨਾਲ ਨਾਲ ਆਪਣੇ ਕੌਮੀ ਫਰਜ਼ ਵੀ ਅਦਾ ਕਰਦਾ ਹੈ। ਔਰ ਕਿਸ ਤਰ੍ਹਾਂ ਕੌਮੀ ਫਰਜ਼ ਅਦਾ ਕੀਤੇ ਜਾਂਦੇ ਨੇ, ਇਹ ਦਰਦੀ ਸਾਹਿਬ ਦੇ 75 ਵਰ੍ਹਿਆਂ ਤੋਂ ਸਿੱਖਣ ਨੂੰ ਮਿਲਦਾ ਹੈ। ਸਿੱਖ ਅਮਨ ਪਸੰਦ ਹੈ। ਸਿੱਖ ਉਦੋਂ ਹੀ ਅਗਰੈਸਿਵ ਹੁੰਦੇ ਨੇ, ਉਦੋਂ ਹੀ ਜੋਸ਼ ਚ ਆਉਂਦੇ ਨੇ ਜਾਂ ਉਦੋਂ ਹੀ ਆਕਰੋਸ਼ਵੰਤ ਹੁੰਦੇ ਨੇ ਜਦੋਂ ਉਹਨਾਂ ਦੇ ਕੋਈ ਗੁਰਧਾਮ ਤੇ ਉਂਗਲ ਕਰਦਾ ਹੈ, ਚਾਹੇ ਉਹ ਗੁਰੂ ਦਾ ਸਿਧਾਂਤ ਹੋਵੇ ਤੇ ਚਾਹੇ ਉਹ ਗੁਰਦੁਆਰੇ ਦੀ ਇਮਾਰਤ। ਜੁਗ ਜੁਗ ਅਟਲ ਲੋਕ ਪਰਲੋਕ ਦੇ ਰਾਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਦਰਜੀ ਸਾਹਿਬ ਜ਼ਿੰਦਗੀ ਦੇ 75 ਵਰ੍ਹੇ ਅੱਜ ਪੂਰੇ ਕਰ ਚੁੱਕੇ ਨੇ ਔਰ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਲਈ ਉਹਨਾਂ ਨੇ ਪਾਤਸ਼ਾਹ ਦੀ ਹਜ਼ੂਰੀ 'ਚ, ਆਪ ਸਭ ਸੰਗਤ ਦੀ ਹਾਜ਼ਰੀ 'ਚ ਗੁਰਮਤਿ ਸਮਾਗਮਾਂ ਦਾ ਆਯੋਜਨ ਕੀਤਾ ਹੈ ਔਰ ਨਾਲ ਹੀ 11ਵਾਂ ਪੱਤਰਕਾਰ ਸੰਮੇਲਨ ਜਿਹੜਾ ਹੈ ਇਸ ਸਥਾਨ ਦੇ ਉੱਤੇ ਹੋ ਰਿਹਾ ਹੈ, ਕੁਝ ਸਮੇਂ ਤੱਕ ਆਰੰਭ ਹੋ ਜਾਣਾ। ਭਗਤ ਕਬੀਰ ਜੀ ਦਾ ਬੋਲ ਹੈ, ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਉਧ ਘਟਦਾ ਹੈ। ਮਾਂ ਸਮਝਦੀ ਹੈ ਮੇਰਾ ਪੁੱਤਰ ਵੱਡਾ ਹੋ ਰਿਹਾ ਹੈ, ਅੱਜ 20 ਸਾਲ ਦਾ ਹੋ ਗਿਆ, ਅੱਜ 21 ਸਾਲ ਦਾ ਹੋ ਗਿਆ, ਅੱਜ 25 ਦਾ ਹੋ ਗਿਆ, ਅੱਜ 35 ਦਾ ਹੋ ਗਿਆ, 45 ਦਾ ਹੋ ਗਿਆ, ਪਰ ਉਹ ਇਹ ਨਹੀਂ ਸਮਝਦੀ ਕਿ ਉਮਰ ਘਟ ਰਹੀ ਹੈ। ਸਿੱਖ ਦਾ ਜਿਹੜਾ ਸਵਾਸ ਬੀਤ ਜਾਂਦਾ ਹੈ, ਸਵਾਸ ਗੁਜ਼ਰ ਜਾਂਦਾ ਹੈ, ਸਿੱਖ ਉਹਦੇ ਲਈ ਵੀ ਅਕਾਲ ਪੁਰਖ ਦਾ ਸ਼ੁਕਰ ਅਦਾ ਕਰਦਾ ਹੈ। ਤੇ ਇਹਨਾਂ ਦੀ ਜ਼ਿੰਦਗੀ ਦੇ 75 ਵਰ੍ਹੇ ਗੁਜ਼ਰੇ ਨੇ ਤੇ 75 ਵਰ੍ਹੇ ਕੋਈ ਥੋੜਾ ਸਮਾਂ ਨਹੀਂ ਹੁੰਦਾ। ਔਰ 75 ਵਰ੍ਹੇ ਵੀ ਐਸੇ ਗੁਜ਼ਰੇ ਨੇ ਇਹਨਾਂ 75 ਵਰ੍ਹਿਆਂ ਦੇ ਵਿੱਚ ਜਿੱਥੇ ਆਪਣੇ ਅਦਾਰੇ ਸਥਾਪਿਤ ਕੀਤੇ ਹੈ, ਉਹਨਾਂ ਨੂੰ ਚੱਲਦਾ ਰੱਖਣ ਦੇ ਯੋਗ ਪ੍ਰਬੰਧ ਕੀਤੇ ਹੈ, ਉੱਥੇ ਨਾਲ ਨਾਲ ਕੌਮ ਦੀ ਬੜੀ ਸੇਵਾ ਕੀਤੀ ਹੈ, ਪੰਥ ਦੀ ਬੜੀ ਵੱਡੀ ਸੇਵਾ ਕੀਤੀ ਹੈ ਔਰ ਕਰ ਰਹੇ ਹੈ। ਔਰ ਕੌਮ ਦੀ ਸੇਵਾ, ਪੰਥ ਦੀ ਸੇਵਾ, ਸੰਗਤ ਦੀ ਸੇਵਾ ਇਹ ਹਰ ਕਿਸੇ ਨੂੰ ਪ੍ਰਾਪਤ ਨਹੀਂ ਹੁੰਦੀ। ਇਹ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਨੇ। ਇਹਨਾਂ ਦੇ ਵੱਡੇ ਭਾਗ ਹੈ, ਇਹਨਾਂ ਦੇ ਪਰਿਵਾਰ ਦੇ ਵੱਡੇ ਭਾਗ ਹੈ ਕਿ ਇਹਨਾਂ ਦੇ ਹਿੱਸੇ ਕੌਮ ਦੀ ਸੇਵਾ, ਪੰਥ ਦੀ ਸੇਵਾ ਵੀ ਆਈ ਹੈ। ਕਿਉਂਕਿ ਪਰਿਵਾਰ ਤਾਂ ਹਰ ਕੋਈ ਪਾਲਦਾ ਹੈ, ਪੰਛੀ ਵੀ ਪਾਲਦੇ ਹੈ, ਜਾਨਵਰ ਵੀ ਪਾਲਦੇ ਹੈ, ਕੀੜੇ ਮਕੌੜੇ ਵੀ ਪਾਲਦੇ ਹੈ, ਪਰ ਇਨਸਾਨ ਉਹੀ ਵੱਡਾ ਹੈ ਜਿਹੜਾ ਆਪਣੇ ਪਰਿਵਾਰ ਦੇ ਨਾਲ ਨਾਲ ਆਪਣੇ ਕੌਮੀ ਫਰਜ਼ ਵੀ ਅਦਾ ਕਰਦਾ ਹੈ। ਔਰ ਕਿਸ ਤਰ੍ਹਾਂ ਕੌਮੀ ਫਰਜ਼ ਅਦਾ ਕੀਤੇ ਜਾਂਦੇ ਨੇ, ਇਹ ਦਰਦੀ ਸਾਹਿਬ ਦੇ 75 ਵਰ੍ਹਿਆਂ ਤੋਂ ਸਿੱਖਣ ਨੂੰ ਮਿਲਦਾ ਹੈ। ਮੈਂ ਇਹਨਾਂ ਦੇ 75 ਵਰ੍ਹੇ ਪੂਰੇ ਹੋਣ ਤੇ ਇਹਨਾਂ ਨੂੰ ਬਹੁਤ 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 ਮੁਬਾਰਕਬਾਦ ਦਿੰਦਾ ਔਰ ਨਾਲ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਅਕਾਲ ਪੁਰਖ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਾਮ ਬਾਣੀ, ਭਜਨ ਸਿਮਰਨ ਸੇਵਾ ਤੇ ਇਸੇ ਤਰ੍ਹਾਂ ਪੰਥ ਦੀ ਚੜ੍ਹਦੀ ਕਲਾ ਲਈ ਕਾਰਜ ਕਰਦੇ ਰਹਿਣ, ਇਹਦੇ ਲਈ ਅਸੀਸ ਬਖਸ਼ਣ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਦਾਦੂਵਾਲ ਸਾਹਿਬ ਨੇ ਕੁਝ ਕੌਮੀ ਗੱਲਾਂ ਵੀ ਕੀਤੀਆਂ ਨੇ। ਜਦੋਂ 1947 ਦੇ ਵਿੱਚ ਪੰਜਾਬ ਦੀ ਵੰਡ ਹੋਈ, ਭਾਰਤ ਦੀ ਵੰਡ ਨਹੀਂ ਸੀ ਹੋਈ, ਵੰਡ ਪੰਜਾਬ ਦੀ ਹੋਈ ਸੀ ਜਾਂ ਬੰਗਾਲ ਦੀ ਹੋਈ ਸੀ। ਤਾਂ ਉਸ ਵਕਤ ਇਹ ਜਿਹੜਾ ਪੰਜਾਬ ਦਾ ਖਿੱਤਾ ਸੀ, ਚਾਹੇ ਇਧਰਲੇ ਪੰਜਾਬ ਦਾ ਸੀ, ਚਾਹੇ ਪੱਛਮ ਵਾਲੇ ਪਾਸੇ ਦੇ ਪੰਜਾਬ ਦਾ ਸੀ, ਇੱਥੇ ਸਾਰੀ ਐਗਰੀਕਲਚਰ ਇਹ ਸਿੱਖਾਂ ਕੋਲ ਸੀ ਤੇ ਸਾਰਾ ਟ੍ਰੇਡ ਜਿਹੜਾ ਹੈ, ਸਾਰਾ ਵਪਾਰ ਜਿਹੜਾ ਹੈ, ਉਹ ਜ਼ਿਆਦਾਤਰ ਹਿੰਦੂਆਂ ਕੋਲ ਸੀ। ਤੇ ਜਿਹੜੇ ਮੁਸਲਮਾਨ ਸੀ ਉਹ ਤਾਂ ਮਜ਼ਾਰੇ ਸੀ ਕੰਮ ਕਰਨ ਵਾਲੇ।
ਪੰਜਾਬ ਵੰਡਿਆ ਗਿਆ, ਸਿੱਖਾਂ ਕੋਲੋਂ ਐਗਰੀਕਲਚਰ ਖੋਹੀ ਗਈ ਔਰ ਹਿੰਦੂਆਂ ਕੋਲੋਂ ਟ੍ਰੇਡ ਜਿਹੜਾ ਹੈ ਉਹ ਖੁੱਸ ਗਿਆ। ਬਹੁਤ ਵੱਡਾ ਘਾਟਾ ਪਿਆ। ਮੈਂ ਨਹੀਂ ਕਹਾਂਗਾ ਕਿ ਸਿੱਖਾਂ ਨੂੰ ਘਾਟਾ ਪਿਆ, ਹਿੰਦੂਆਂ ਨੂੰ ਵੀ ਘਾਟਾ ਪਿਆ। ਬਹੁਤ ਵੱਡਾ ਟ੍ਰੇਡ ਸੀ। ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਉੱਤੇ ਪਾਕਿਸਤਾਨ ਜਾਣ ਦਾ ਸਮਾਂ ਮਿਲਿਆ ਤੇ ਲਾਹੌਰ ਦੇ ਵਿੱਚ ਗਲੀਆਂ ਦੇ ਵਿੱਚੋਂ ਗੁਜ਼ਰ ਰਹੇ ਸੀ ਤੇ ਕੁਝ ਬਿਲਡਿੰਗਾਂ ਦੇਖੀਆਂ। ਉਹ ਵੱਡੀਆਂ ਬਿਲਡਿੰਗਾਂ ਹਿੰਦੂਆਂ ਦੀਆਂ ਸੀ ਤੇ ਦੱਸਿਆ ਕਿ ਇਹ ਬੈਂਕ ਸੀ ਉਹਨਾਂ ਦੇ, ਔਰ ਲਾਹੌਰ ਨੂੰ ਅੰਗਰੇਜ਼ ਹਕੂਮਤ ਨੂੰ ਵੀ ਇਹ ਕਰਜ਼ਾ ਦਿਆ ਕਰਦੇ ਸੀ। ਐਡਾ ਵੱਡਾ ਵੱਡਾ ਟ੍ਰੇਡ ਸੀ, ਐਡਾ ਵੱਡਾ ਵੱਡਾ ਜਿਹੜਾ ਪ੍ਰਬੰਧ ਸੀ। ਪਰ ਸਿੱਖਾਂ ਨੂੰ ਜਿਹੜਾ ਘਾਟਾ ਪਿਆ ਉਹ ਕਦੇ ਪੂਰਿਆ ਨਹੀਂ ਜਾ ਸਕਦਾ। ਉਹ ਕੀ ਕਿ ਗੁਰਧਾਮ ਜਿਹੜੇ ਆ ਉਹ ਸਾਡੇ ਤੋਂ ਵਿਛੜ ਗਏ, ਤੇ ਜਿਹੜੇ ਗੁਰਧਾਮ ਸਾਡੇ ਤੋਂ ਵਿਛੜੇ ਆ, ਕੁਝ ਕਦੇ ਅਸੀਂ ਦਰਸ਼ਨ ਦਿਦਾਰੇ ਕਰਦੇ ਹਾਂ, ਨਨਕਾਣਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਕਰਤਾਰਪੁਰ ਸਾਹਿਬ ਦੇ ਕਰਦੇ ਹਾਂ, ਪੰਜਾ ਸਾਹਿਬ ਦੇ ਕਰਦੇ ਹਾਂ, ਡੇਰਾ ਸਾਹਿਬ, ਰੋੜੀ ਸਾਹਿਬ। ਪਰ ਬਹੁਤ ਸਾਰੇ ਗੁਰਦੁਆਰੇ ਐਸੇ ਹੈ ਜਿਹੜੇ ਖੰਡਰ ਬਣ ਚੁੱਕੇ ਹੈ। ਬਹੁਤ ਸਾਰੇ ਐਸੇ ਗੁਰਦੁਆਰੇ ਹੈ ਜਿਨ੍ਹਾਂ ਦੀਆਂ ਜ਼ਮੀਨਾਂ ਕਬਜ਼ੇ 'ਚ ਆ ਚੁੱਕੀਆਂ ਨੇ। ਬੜਾ ਵੱਡਾ ਘਾਟਾ ਪਿਆ। ਔਰ ਭਾਰਤ ਦੇ ਜਿਹੜੇ ਦੂਸਰੇ ਸ਼ਹਿਰਾਂ ਦੇ ਵਿੱਚ ਸਿੱਖ ਰਹਿੰਦੇ ਸੀ 47 ਤੋਂ ਪਹਿਲਾਂ, ਉਹ ਵੀ ਬਹੁਤ ਆਰਥਿਕ ਤੌਰ ਦੇ ਉੱਤੇ ਮਜ਼ਬੂਤ ਸਨ। ਜੇ ਸਾਨੂੰ ਉਲਝਾਇਆ ਨਾ ਗਿਆ ਹੁੰਦਾ ਤੇ ਅੱਜ ਮੁਲਕ ਦੀ ਘੱਟੋ ਘੱਟ ਘੱਟੋ ਘੱਟ 60% ਇਕਨੋਮੀ ਜਿਹੜੀ ਹੈ ਉਹ ਸਿੱਖਾਂ ਦੇ ਜਾਂ ਪੰਜਾਬੀਆਂ ਦੇ ਹੱਥ 'ਚ ਹੋਣੀ ਸੀ। ਸਿੱਖਾਂ ਦੇ ਨਾਂ ਵੀ ਕਹੀਏ, ਪੰਜਾਬੀਆਂ ਦੇ ਹੱਥ 'ਚ ਇਕਨੋਮੀ ਹੋਣੀ ਸੀ। ਤਾਂ ਇਹਨੂੰ ਕਮਜ਼ੋਰ ਕਰਨ ਵਾਸਤੇ, ਇਸ ਖਿੱਤੇ ਨੂੰ ਕਮਜ਼ੋਰ ਕਰਨ ਵਾਸਤੇ ਇਸ ਦੀ ਭਾਸ਼ਾ, ਇਸ ਦੇ ਪਾਣੀ, ਸਭ ਦੇ ਉੱਤੇ ਹਮਲਾ ਹੋਇਆ। ਤੇ ਜਦੋਂ ਸਿੱਖਾਂ ਨੇ ਮੁਖਾਲਫਤ ਕੀਤੀ, ਵਿਰੋਧ ਦੇ ਵਿੱਚ ਆਵਾਜ਼ ਉਠਾਈ, ਚਾਹੇ ਉਹ ਪਾਣੀਆਂ ਦਾ ਮਸਲਾ ਸੀ, ਚਾਹੇ ਉਹ ਭਾਸ਼ਾ ਦਾ ਮਸਲਾ ਸੀ, ਚਾਹੇ ਉਹ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਸੀ, ਤੇ ਇਹ ਕਹਿ ਕੇ ਆਵਾਜ਼ ਨੂੰ ਦਬਾ ਦਿੱਤਾ ਗਿਆ ਕਿ ਇਹ ਸਿਰਫ ਸਿੱਖਾਂ ਦੇ ਮਸਲੇ ਨੇ, ਜਦ ਕਿ ਸਿੱਖਾਂ ਦੇ ਮਸਲੇ ਨਹੀਂ ਸੀ, ਇਹ ਪੰਜਾਬੀਆਂ ਦੇ ਮਸਲੇ ਸੀ, ਸਾਰੇ ਪੰਜਾਬੀਆਂ ਦੇ ਮਸਲੇ ਸੀ। ਪਾਣੀਆਂ ਦਾ ਮਸਲਾ ਸਾਰੇ ਪੰਜਾਬੀਆਂ ਦਾ ਮਸਲਾ ਸੀ, ਭਾਸ਼ਾ ਦਾ ਮਸਲਾ ਸਾਰੇ ਪੰਜਾਬੀਆਂ ਦਾ ਮਸਲਾ ਸੀ, ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਸਾਰੇ ਪੰਜਾਬੀਆਂ ਦਾ ਮਸਲਾ ਸੀ। ਤਾਂ ਬੜਾ ਕੁਝ ਹੋਇਆ। ਜਿਵੇਂ ਇਹਨਾਂ ਨੇ ਵੀ ਦੱਸਿਆ ਕਿ ਇਸ ਮੁਲਕ ਦੇ ਵਿੱਚ ਵੀ 1984 ਦੇ ਵਿੱਚ ਗੁਰਦੁਆਰੇ ਜਿਹੜੇ ਸੀ ਕੁਝ ਡਿਮੋਲਿਸ਼ ਕੀਤੇ ਗਏ। ਗਵਾਲੀਅਰ ਦੇ ਵਿੱਚ ਗੁਰਦੁਆਰਾ ਸਾਹਿਬ ਇੱਕ ਡਿਮੋਲਿਸ਼ ਹੋਇਆ, ਗਿਆਨ ਗੋਦੜੀ ਡਿਮੋਲਿਸ਼ ਹੋਇਆ, ਹੋਰ ਬਹੁਤ ਸਾਰੇ ਗੁਰਦੁਆਰੇ ਜਿਹੜੇ ਆ ਡਿਮੋਲਿਸ਼ ਹੋਏ। ਪਾਕਿਸਤਾਨ ਕਿਉਂਕਿ ਬੇਗਾਨਾ ਮੁਲਕ ਹੈ, ਉੱਥੇ ਕੁਝ ਹੋਇਆ ਚੁੱਭਦਾ ਹੈ, ਲੇਕਿਨ ਸਭ ਤੋਂ ਵੱਧ ਇੱਥੋਂ ਦੇ ਗੁਰਦੁਆਰਾ ਬਾਰੇ ਇਸ ਕਰਕੇ ਚੁੱਭਦਾ ਕਿਉਂਕਿ ਇਹ ਆਪਣੇ ਸੀ, ਇਹ ਆਪਣਿਆਂ ਨੇ ਕੀਤਾ। ਸੋ ਬਹੁਤ ਕੁਝ ਕਿਹਾ ਜਾ ਸਕਦਾ ਹੈ, ਬੜੀਆਂ ਲੰਮੀਆਂ ਤਕਰੀਰਾਂ ਹੋ ਸਕਦੀਆਂ ਨੇ ਇਸ ਮੁੱਦੇ ਦੇ ਉੱਤੇ, ਇਸ ਮਸਲੇ ਦੇ ਉੱਤੇ, ਪਰ ਵਕਤ ਨਹੀਂ ਹੈ। ਇੱਕ ਮੈਂ ਗੱਲ ਕਹਿਣੀ ਚਾਹਾਂਗਾ ਕਿ ਸਿੱਖ ਅਮਨ ਪਸੰਦ ਹੈ। ਸਿੱਖ ਉਦੋਂ ਹੀ ਅਗਰੈਸਿਵ ਹੁੰਦੇ ਨੇ, ਉਦੋਂ ਹੀ ਜੋਸ਼ ਚ ਆਉਂਦੇ ਨੇ ਜਾਂ ਉਦੋਂ ਹੀ ਆਕਰੋਸ਼ਵੰਤ ਹੁੰਦੇ ਨੇ ਜਦੋਂ ਉਹਨਾਂ ਦੇ ਗੁਰੂ ਤੇ ਕੋਈ ਉਂਗਲ ਕਰਦਾ ਹੈ, ਜਦੋਂ ਉਹਨਾਂ ਦੇ ਕੋਈ ਗੁਰਧਾਮ ਤੇ ਉਂਗਲ ਕਰਦਾ ਹੈ, ਚਾਹੇ ਉਹ ਗੁਰੂ ਦਾ ਸਿਧਾਂਤ ਹੋਵੇ ਤੇ ਚਾਹੇ ਉਹ ਗੁਰਦੁਆਰੇ ਦੀ ਇਮਾਰਤ। ਔਰ ਇਹ ਕੁਝ ਹੋਇਆ ਤੇ ਜਦੋਂ ਸਿੱਖ ਅਗਰੈਸਿਵ ਹੋਇਆ ਤੇ ਉਹਨੂੰ ਅੱਤਵਾਦੀ ਤੇ ਵੱਖਵਾਦੀ ਕਹਿ ਦਿੱਤਾ ਗਿਆ। ਤਾਂ ਇਹ ਪੀੜਾ ਜਿਹੜੀ ਹੈ ਇਹ ਸਾਡੀ ਹੈ, ਜਿਹਨੂੰ ਸਮਝਿਆ ਨਹੀਂ ਜਾ ਰਿਹਾ ਇਸ ਮੁਲਕ ਦੇ ਅੰਦਰ, ਕਿਉਂਕਿ ਦਾਦੂਵਾਲ ਸਾਹਿਬ ਨੇ ਗੱਲ ਛੇੜੀ, ਇਸ ਕਰਕੇ ਮੈਂ ਇਹ ਗੱਲ ਬਿਲਕੁਲ ਠੋਕ ਵਜਾ ਕੇ ਕਹਾਂਗਾ ਕਿ ਇਹ ਪੀੜਾ ਸਾਡੀ ਹੈ, ਇਹ ਦਰਦ ਹੈ ਸਾਡੇ ਅੰਦਰ, ਜਿਹੜਾ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਛਾਲੇ ਮਾਰਦਾ। ਵਾਹਿਗੁਰੂ ਤੇ ਸਿੱਖ ਭਰੋਸਾ ਰੱਖਣ ਵਾਲੇ ਨੇ, ਅਕਾਲ ਪੁਰਖ ਤੇ ਭਰੋਸਾ ਰੱਖਣ ਵਾਲੇ ਨੇ, ਔਰ ਹਮੇਸ਼ਾ ਭਰੋਸਾ ਰਹਿੰਦਾ ਹੈ ਸਿੱਖ ਦਾ ਅਕਾਲ ਪੁਰਖ ਤੇ, ਅਕਾਲ ਪੁਰਖ ਬਿਹਤਰ ਹੀ ਕਰੇਗਾ। ਮੈਂ ਸਰਦਾਰ ਜਗਜੀਤ ਸਿੰਘ ਜੀ ਦਰਦੀ, ਜਿਹੜੇ ਸਾਡੇ ਬੜੇ ਸਤਿਕਾਰਯੋਗ ਨੇ, ਮੈਂ ਫੇਰ ਉਹਨਾਂ ਦੇ ਕੌਮੀ ਕਾਰਜਾਂ ਦੀ ਸ਼ਲਾਘਾ ਕਰਦਾ। ਸਕੂਲ ਚਲਾ ਰਹੇ ਨੇ, ਵੱਡੇ ਅਦਾਰੇ ਸਥਾਪਿਤ ਕਰਨੇ ਅਜੇ ਸੌਖੇ ਹੁੰਦੇ ਆ, ਲੇਕਿਨ ਅਦਾਰਿਆਂ ਨੂੰ ਚਲਾਉਣਾ ਬਹੁਤ ਔਖਾ ਹੁੰਦਾ ਹੈ। ਪਰ ਇਹ ਅਦਾਰੇ ਚਲਾ ਰਹੇ ਨੇ, ਬਾਖੂਬੀ ਚਲਾ ਰਹੇ ਨੇ, ਤੇ ਮੈਂ ਇਸ ਲਈ ਵੀ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਤੇ ਅੱਜ ਫਿਰ ਇੱਕ ਵਾਰੀ ਮੈਂ 75 ਵਾਰੀ ਇਹਨਾਂ ਦੀ ਜ਼ਿੰਦਗੀ ਦੇ ਪੂਰੇ ਹੋਣ ਦੇ ਮੈਂ ਫਿਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।